ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਸਭ ਪਾਗਲ ਸਭ ਦਿਲਾਂ ਦੇ ਰਾਜੇ, ਜੋ ਕਿ ਸਾਡੀ ਕਲਾਸ ਥਰਡ ਈਅਰ ਤੇ ਲਿਖੀ ਸੀ ਮੈਂ, ਜੋ ਕਿ ਹੁਣ ਵਿਦਾਈ ਤੇ ਹਾਂ ਅਸੀਂ, ਇੱਥੋਂ ਜਾਣ ਵਾਲੇ ਹਾਂ, ਉਸ ਤੇ ਲਿਖੀ ਸੀ। ਸੋ ਗੌਰ ਕਰਿਓ। ਸਭ ਪਾਗਲ ਸਭ ਦਿਲਾਂ ਦੇ ਰਾਜੇ, ਸਭ ਪਾਗਲ ਸਭ ਦਿਲਾਂ ਦੇ ਰਾਜੇ, ਸਭ ਮਿਲੇ ਸੀ ਇੱਕ ਦੂਜੇ ਨੂੰ ਅਣਜਾਣ ਹੋ ਕੇ। ਜਦੋਂ ਵਿਛੜੇ ਸਭ ਇੱਕ ਦੂਜੇ ਨਾਲੋਂ, ਤਾਂ ਵਿਛੜੇ ਇੱਕ ਦੂਜੇ ਦੀ ਜਾਨ ਹੋ ਕੇ। ਸਭ ਪਾਗਲ ਸਭ ਦਿਲਾਂ ਦੇ ਰਾਜੇ। ਰਿਸ਼ਤਾ ਬੜਾ ਹਸੀਨ ਬਣ ਗਿਆ ਸੀ, ਪਰਵਾਨਾ ਅੱਲ੍ਹੜ ਨਸ਼ੀਨ ਬਣ ਗਿਆ ਸੀ। ਕੁਝ ਹਾਮੀਆਂ ਤੇ ਕੁਝ ਗੁਲਾਮੀਆਂ ਦਾ ਮੌਸਮ ਹਰ ਇੱਕ ਰੰਗੀਨ ਬਣ ਗਿਆ ਸੀ। janab_kamal ਖੁਸ਼ਬੂ ਖੁਰਾਕਾਂ ਸੀ, janab_kamal ਖੁਸ਼ਬੂ ਖੁਰਾਕਾਂ ਸੀ, ਬਣ ਮੁਸਾਫਿਰ ਚਲੇ ਗਏ ਇਨਸਾਨ ਹੋ ਕੇ। ਸਭ ਪਾਗਲ ਸਭ ਦਿਲਾਂ ਦੇ ਰਾਜੇ, ਸਭ ਪਾਗਲ ਸਭ ਦਿਲਾਂ ਦੇ ਰਾਜੇ, ਸਭ ਮਿਲੇ ਸੀ ਇੱਕ ਦੂਜੇ ਨੂੰ ਅਣਜਾਣ ਹੋ ਕੇ। ਜਦੋਂ ਵਿਛੜੇ ਇੱਕ ਦੂਜੇ ਨਾਲੋਂ, ਤਾਂ ਵਿਛੜੇ ਇੱਕ ਦੂਜੇ ਦੀ ਜਾਨ ਹੋ ਕੇ। ਕੀਤੀਆਂ ਸੀ ਜੋ ਇੱਕ ਦੂਜੇ ਨੂੰ ਟੀਚਰਾਂ ਨਹੀਂ ਭੁੱਲਦੀਆਂ, ਇੱਕ ਦੂਜੇ ਪ੍ਰਤੀ ਉਹ ਫਿਕਰਾਂ ਨਹੀਂ ਭੁੱਲਦੀਆਂ। ਕਿਵੇਂ ਗੁਜ਼ਰਿਆ ਉਹ ਸਮਾਂ, ਕਿਵੇਂ ਲੰਘੀ ਬਰਸਾਤ, ਨਾਲ ਬਿਤਾਏ ਦੀਆਂ ਜ਼ਿਕਰਾਂ ਨਹੀਂ ਭੁੱਲਦੀਆਂ। ਹੁਣ ਚਲੇ ਗਏ ਨੇ ਉਹ ਆਪੋ ਆਪਣੇ ਰਾਹ, ਹੁਣ ਚਲੇ ਗਏ ਨੇ ਉਹ ਆਪੋ ਆਪਣੇ ਰਾਹ, ਜਿਹੜੇ ਰਹਿੰਦੇ ਸੀ ਇੱਕ ਦੂਜੇ ਤੋਂ ਕੁਰਬਾਨ ਹੋ ਕੇ। ਸਭ ਪਾਗਲ ਸਭ ਦਿਲਾਂ ਦੇ ਰਾਜੇ, ਸਭ ਪਾਗਲ ਸਭ ਦਿਲਾਂ ਦੇ ਰਾਜੇ, ਸਭ ਮਿਲੇ ਸੀ ਇੱਕ ਦੂਜੇ ਨੂੰ ਅਣਜਾਣ ਹੋ ਕੇ। ਜਦੋਂ ਵਿਛੜੇ ਸਭ ਇੱਕ ਦੂਜੇ ਨਾਲ, ਤਾਂ ਵਿਛੜੇ ਇੱਕ ਦੂਜੇ ਦੀ ਜਾਨ ਹੋ ਕੇ। ਉਹ ਅੱਖਰਾਂ ਦਾ ਪਿਆਲਾ ਖੁੱਲ੍ਹਾ ਸੀ, ਉਹ ਅੱਖਰਾਂ ਦਾ ਪਿਆਲਾ ਖੁੱਲ੍ਹਾ ਸੀ, ਸੱਚੀ ਸਮਾਂ ਬਹੁਤ ਵਡਮੁੱਲਾ ਸੀ। ਜਿਸ ਨੇ ਐਬ ਗੁਨਾਹ ਵੀ ਸਿਖਾਏ ਤੇ ਨਵੇਂ ਨਵੇਂ ਰੰਗਾਂ ਦਾ ਭੇਤ ਖੁੱਲ੍ਹਾ ਸੀ। ਇਹ ਰੀਤਾਂ ਨੇ ਸਿਖਾਇਆ ਆਣ ਜਾਣ ਬਾਰੇ, ਇਹ ਰੀਤਾਂ ਨੇ ਸਿਖਾਇਆ ਆਣ ਜਾਣ ਬਾਰੇ, ਤੇ ਸਮਾਂ ਗੁਜ਼ਰਿਆ ਇੱਕ ਦੂਜੇ ਦਾ ਮਾਣ ਹੋ ਕੇ। ਸਭ ਪਾਗਲ ਸਭ ਦਿਲਾਂ ਦੇ ਰਾਜੇ, ਸਭ ਪਾਗਲ ਸਭ ਦਿਲਾਂ ਦੇ ਰਾਜੇ, ਸਭ ਮਿਲੇ ਸੀ ਇੱਕ ਦੂਜੇ ਨੂੰ ਅਣਜਾਣ ਹੋ ਕੇ। ਜਦੋਂ ਵਿਛੜੇ ਇੱਕ ਦੂਜੇ ਨਾਲੋਂ, ਤਾਂ ਵਿਛੜੇ ਇੱਕ ਦੂਜੇ ਦੀ ਜਾਨ ਹੋ ਕੇ। ਸਭ ਪਾਗਲ ਸਭ ਦਿਲਾਂ ਦੇ ਰਾਜੇ।